ਅੱਜ ਮੀਟਿੰਗ ਰੱਖੀ ਹੈ, ਕਿਸ ਸੰਬੰਧ 'ਚ ਰੱਖੀ ਹੈ?
ਅੱਜ ਸਮੂਹ ਮਿੰਨੀ ਬੱਸ ਆਪਰੇਟਰ ਯੂਨੀਅਨ ਨਿਹਾਲ ਸਿੰਘ ਵਾਲਾ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਈ ਰਿਕਸ਼ਿਆਂ ਨੂੰ ਰੋਕਣ ਦੇ ਪ੍ਰਤੀ ਵਿਚਾਰਾਂ ਕੀਤੀਆਂ ਗਈਆਂ। ਇੱਥੇ ਇੱਕ ਨਾਲ ਹੋਰ ਫੈਸਲਾ ਵੀ ਲਿਆ ਗਿਆ, ਜਿਹੜੇ ਮਿੰਨੀ ਬੱਸ ਆਪਰੇਟਰ ਯੂਨੀਅਨ ਦੇ ਅਹੁਦੇਦਾਰ ਆ ਮੀਟਿੰਗ ਦੇ ਵਿੱਚ ਨਹੀਂ ਪਹੁੰਚਦੇ ਅਤੇ ਜਿਹੜੇ ਘਰਾਂ ਦੇ ਵਿੱਚ ਹੀ ਬੈਠੇ ਆ, ਉਹਨਾਂ ਨੂੰ ਅੱਜ ਯੂਨੀਅਨ ਦੇ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ ਹੈ। ਸੁਖਮੰਦਰ ਸਿੰਘ ਜੀ ਗ੍ਰੀਨ ਬੱਸ ਵਾਲੇ, ਜਿਨ੍ਹਾਂ ਨੇ ਕਿ ਅੱਜ ਤੱਕ ਯੂਨੀਅਨ ਦੇ ਵਿੱਚ ਕੋਈ ਵੀ ਹਾਜ਼ਰੀ ਨਹੀਂ ਲਾਈ, ਇੱਕ ਤਰਨਜੀਤ ਸਿੰਘ ਜੀ ਬਿਲਾਸਪੁਰ, ਉਹ ਵੀ ਯੂਨੀਅਨ ਦੇ ਵਿੱਚ ਕਦੇ ਵੀ ਨਹੀਂ ਪਹੁੰਚੇ। ਉਹਨਾਂ ਦੀ ਜਗ੍ਹਾ ਤੇ ਗੁਰਮੇਲ ਸਿੰਘ ਨੂੰ ਸੈਕਟਰੀ ਅਤੇ ਰਮਨ ਬਰਾੜ ਨੂੰ ਮੁੱਖ ਸਲਾਹਕਾਰ ਨਿਯੁਕਤ ਕੀਤਾ ਗਿਆ। ਅੱਜ ਸਮੂਹ ਮਿੰਨੀ ਬੱਸ ਆਪਰੇਟਰ ਯੂਨੀਅਨ ਨਿਹਾਲ ਸਿੰਘ ਵਾਲਾ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਈ ਰਿਕਸ਼ਿਆਂ ਨੂੰ ਰੋਕਣ ਦੇ ਪ੍ਰਤੀ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਇੱਥੇ ਨਾਲ ਨਾਲ ਇੱਕ ਫੈਸਲਾ ਹੋਰ ਵੀ ਲਿਆ ਗਿਆ ਹੈ, ਜਿਹੜੀ ਮਿੰਨੀ ਬੱਸ ਯੂਨੀਅਨ ਨਿਹਾਲ ਸਿੰਘ ਵਾਲਾ ਦਾ ਗਠਨ ਪੰਜਾਬ ਦੇ ਪ੍ਰਧਾਨ ਬਲਦੇਵ ਸਿੰਘ ਜੀ ਬੱਬੂ ਵੱਲੋਂ ਕੀਤਾ ਗਿਆ ਸੀਗਾ, ਉਹਦੇ ਵਿੱਚ ਕੁਝ ਕੁ ਅਹੁਦੇਦਾਰ ਜਿਹੜੇ ਕਿ ਮੀਟਿੰਗਾਂ ਦੇ ਵਿੱਚ ਨਹੀਂ ਪਹੁੰਚਦੇ ਸੀਗੇ, ਉਹਨਾਂ ਨੂੰ ਅੱਜ ਨਿਹਾਲ ਸਿੰਘ ਵਾਲਾ ਯੂਨੀਅਨ ਨੇ ਆਪਣੀ ਰਾਏ ਦੇ ਨਾਲ ਸਾਰਿਆਂ ਨੇ ਬਰਖਾਸਤ ਕਰ ਦਿੱਤਾ ਹੈ। ਸਮੰਦਰ ਸਿੰਘ ਜੀ ਸੀ, ਉਹ ਸੈਕਟਰੀ ਸੀਗੇ ਤੇ ਤਰਨਜੀਤ ਸਿੰਘ ਜੀ ਉਹ ਸਾਡੇ ਮੁੱਖ ਸਲਾਹਕਾਰ ਸੀਗੇ ਤੇ ਉਹਨਾਂ ਦੀ ਜਗ੍ਹਾ ਤੇ ਅਸੀਂ ਗੁਰਮੇਲ ਸਿੰਘ ਜੀ ਨੂੰ ਸੈਕਟਰੀ ਅਤੇ ਰਮਨ ਬਰਾੜ ਨੂੰ ਮੁੱਖ ਸਲਾਹਕਾਰ ਲਾਇਆ ਗਿਆ।
ਬੋਲੇ।